ਵੈਸੇ ਤਾਂ ਪੂਰੇ ਸ਼ਹਿਰ ਵਿੱਚ ਹੀ ਕੂੜੇ ਦੀ ਭਰਮਾਰ ਹੈ, ਪਰ ਹਲਕਾ ਪੱਛਮੀ ਇਸ ਮਾਮਲੇ ਵਿੱਚ ਸਭ ਤੋਂ ਅੱਗੇ ਹੈ। ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ ਬਿਆਸੀ ਵਿੱਚ ਜਗ੍ਹਾ ਜਗ੍ਹਾ ਤੇ ਗੰਦਗੀ ਦੀ ਭਰਮਾਰ ਹੈ, ਜਿਸ ਵੱਲ ਨਾ ਤਾਂ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦਾ ਧਿਆਨ ਹੈ ਅਤੇ ਨਾ ਹੀ ਕੌਂਸਲਰ ਸੰਦੀਪ ਸਿੰਘ ਦਾ। ਸਾਡੀ ਟੀਮ ਵੱਲੋਂ ਉਸ ਸੜਕ ਦਾ ਦੌਰਾ ਕੀਤਾ ਜੋ ਖੰਡਵਾਲਾ ਤੋਂ ਬਾਈਪਾਸ ਵੱਲ ਨੂੰ ਜਾਂਦੀ ਹੈ। ਰਸਤੇ ਵਿੱਚ ਸਰਕਾਰੀ ਸਕੂਲ ਅਤੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਖਾਲੀ ਜਗ੍ਹਾ ਤੇ ਕੂੜੇ ਅਤੇ ਗੋਹਾ ਸੁੱਟਿਆ ਹੋਇਆ ਹੈ ਅਤੇ ਗੰਦੇ ਪਾਣੀ ਦੀ ਭਰਮਾਰ ਹੈ। ਉੱਥੋਂ ਦੇ ਰਹਿਣ ਵਾਲੇ ਲੋਕ ਵੀ ਇਸ ਗੰਦਗੀ ਦੇ ਆਦੀ ਹੋ ਚੁੱਕੇ ਹਨ। ਨਗਰ ਨਿਗਮ ਦਾ ਇਸ ਵੱਲ ਧਿਆਨ ਨਾ ਹੋਣ ਕਾਰਨ ਗੰਦਗੀ ਹੋਰ ਵੱਧਦੀ ਜਾ ਰਹੀ ਹੈ। ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਲੋਕਾਂ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਨਾਂ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਆਖਿਆ ਕਿ ਜੇਕਰ ਉਹ ਇਸ ਬਾਰੇ ਕੁਝ ਬੋਲਣਗੇ ਤਾਂ ਉਹਨਾਂ ਦੀ ਦੁਸ਼ਮਣੀ ਪੈ ਸਕਦੀ ਹੈ। ਇਲਾਕਾ ਵਾਸੀਆਂ ਨੂੰ ਵੀ ਚਾਹੀਦਾ ਹੈ ਕਿ ਜੇਕਰ ਜਗ੍ਹਾ ਖਾਲੀ ਹੈ ਤਾਂ ਉਹ ਕੂੜਾ ਸੁੱਟਣ ਵਾਸਤੇ ਨਹੀਂ ਹੈ। ਸੜਕ ਦੇ ਨਾਲ ਲੱਗਦੀ ਬਹੁਤ ਹੀ ਵਧੀਆ ਜਗ੍ਹਾ ਹੈ, ਜੇਕਰ ਇਸ ਨੂੰ ਸਾਫ਼ ਕੀਤਾ ਜਾਵੇ।
ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ ਬਿਆਸੀ ਦੇ ਵਿੱਚ ਮੌਜੂਦ ਹਾਂ। ਇਲਾਕਾ ਹੈ ਘਣੂਪੁਰ ਕਾਲੇ, ਉਸ ਰੋਡ ਤੇ ਜਿਹੜਾ ਖੰਡ ਵਾਲੇ ਤੋਂ ਬਾਬਾ ਦਰਸ਼ਨ ਸਿੰਘ ਦੇ ਡੇਰੇ ਬਾਈਪਾਸ ਵੱਲੋਂ ਨਿਕਲਦਾ ਹੈ ਤੇ ਰਸਤੇ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਹੁਤ ਹੀ ਬੁਰੇ ਨੇ। ਇਹ ਖਾਲੀ ਜਗ੍ਹਾ ਹੈ ਜਿੱਥੇ ਕੂੜਾ ਸਿੱਟਿਆ ਜਾਂਦਾ ਹੈ, ਗੋਹਾ ਸਿੱਟਿਆ ਜਾਂਦਾ ਹੈ। ਹਾਲਾਤ ਇੰਨੇ ਕੁ ਬੁਰੇ ਨੇ ਕਿ ਗੰਦਗੀ ਦੀ ਭਰਮਾਰ ਹੈ। ਮੈਨੂੰ ਸਮਝ ਨਹੀਂ ਆ ਰਹੀ ਕਿ ਲੋਕ ਇੱਥੇ ਕਿਵੇਂ ਰਹਿ ਰਹੇ ਨੇ। ਲਾਗੇ ਹੀ ਲੋਕਾਂ ਦੀ ਰਿਹਾਇਸ਼ ਹੈ ਤੇ ਗਰਮੀਆਂ ਦੇ ਦਿਨਾਂ 'ਚ ਤੇ ਇੱਥੇ ਮੱਛਰਾਂ ਦੀ ਭਰਮਾਰ ਹੋਵੇਗੀ। ਸੋ ਪਾਣੀ ਵੀ ਇੱਥੇ ਖੜਾ ਹੈ, ਕੂੜਾ ਵੀ ਇੱਥੇ ਲੱਗਾ ਹੋਇਆ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸ਼ਾਇਦ ਇਲਾਕਾ ਵਾਸੀ ਜਿਹੜੇ ਨੇ ਉਹ ਵੀ ਇਸ ਗੰਦਗੀ ਨੂੰ ਇੰਜੋਏ ਕਰ ਰਹੇ ਨੇ, ਕਿਉਂਕਿ ਆਖਿਰ ਕੂੜਾ ਸਿੱਟਦਾ ਕੌਣ ਹੈ? ਲੋਕ ਹੀ ਸਿੱਟਦੇ ਨੇ। ਪਰ ਇੱਥੋਂ ਦੀ ਸਫਾਈ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਨਗਰ ਨਿਗਮ ਦੀ ਹੈ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਲੋਕ ਜਿਹੜੇ ਨੇ ਉਹ ਗੰਦਗੀ ਦੇ ਵਿੱਚ ਜਿਉਣ ਲਈ ਮਜਬੂਰ ਨੇ। ਹੁਣ ਇਹਦਾ ਸੁਧਾਰ ਕਿਹਨੇ ਕਰਨਾ ਹੈ, ਇਸ ਬਾਰੇ ਕਿਸੇ ਦਾ ਕੋਈ ਧਿਆਨ ਨਹੀਂ। ਸੋ ਉਮੀਦ ਕਰਦੇ ਹਾਂ ਕਿ ਨਾਲ ਹੀ ਇੱਕ ਬਹੁਤ ਹੀ ਵੱਡਾ ਰਿਜ਼ੋਰਟ ਹੈ, ਬਾਈਪਾਸ ਨਾਲ ਲੱਗਦਾ ਹੈ ਤੇ ਬਹੁਤ ਹੀ ਵਿਅਸਤ ਰਹਿਣ ਵਾਲਾ ਇਹ ਰਸਤਾ ਹੈ ਤੇ ਇਸ ਦੀ ਸਫਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਹਲਕਾ ਵਿਧਾਇਕ ਤੇ ਕੌਂਸਲਰ ਨੂੰ ਕਵਾਂਗੇ ਕਿ ਇਸ ਵੱਲ ਵੀ ਧਿਆਨ ਦੇਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.